ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨੀ ਹੈ ਜੀ ਡੀਏਪੀ ਖਾਦ ਦੀ। ਡੀਏਪੀ ਖਾਦ ਕਿਉਂ ਨਹੀਂ ਮਿਲ ਰਹੀ ਤੇ ਕਦੋਂ ਮਿਲੂਗੀ, ਇਸ ਬਾਰੇ ਪੂਰੀ ਜਾਣਕਾਰੀ ਆਪਾਂ ਤੁਹਾਨੂੰ ਇਸ ਵੀਡੀਓ 'ਚ ਦੇਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਆਪਣੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਇੱਕ ਇੰਟਰਵਿਊ ਦੌਰਾਨ ਸਾਰੀ ਗੱਲਬਾਤ ਜਿਹੜੀ ਆ ਉਹ ਦੱਸੀ ਆ, ਕਿਹੜੀ ਵਜ੍ਹਾ ਕਰਕੇ ਜਿਹੜੀ ਖਾਦ ਡੀਏਪੀ ਬਾਜ਼ਾਰ ਦੇ ਵਿੱਚ ਨਹੀਂ ਆ ਰਹੀ। ਸੋ ਉਹਨਾਂ ਦੱਸਿਆ ਵੀ ਜਿਹੜੇ ਡੀਏਪੀ ਖਾਦ ਦਾ ਸਟਾਕ ਆਇਆ ਸੀ, ਜਿਹੜਾ ਹੁਣ ਮਾਰਕੀਟ ਦੇ ਵਿੱਚ ਦਿੱਤਾ ਜਾਣਾ ਸੀਗਾ, ਉਹਦੇ ਜਿਹੜੇ ਸੈਂਪਲ ਭਰੇ ਗਏ ਆ, ਚਾਲੀ ਸੈਂਪਲ ਭਰੇ ਗਏ ਆ, ਜਿਨ੍ਹਾਂ ਵਿੱਚੋਂ ਜਿਹੜੇ ਚੌਵੀ ਸੈਂਪਲ ਜਿਹੜੇ ਆ ਫੇਲ ਹੋਏ ਆ, ਖਾਦ ਜਿਹੜੀ ਆ ਨਕਲੀ ਨਿਕਲੀ ਆ, ਅਤੇ ਸੋਲਾਂ ਜਿਹੜੇ ਆ ਉਹ ਪਾਸ ਹੋਏ ਆ, ਜਿਹਦਾ ਕਰਕੇ ਸਾਰਾ ਜਿਹੜਾ ਸਟਾਕ ਆ ਉਹ ਸੀਲ ਕਰ ਦਿੱਤਾ ਗਿਆ ਅਤੇ ਉਹ ਸਾਰਾ ਵਾਪਸ ਕਰ ਦਿੱਤਾ ਗਿਆ। ਇਸ ਕਰਕੇ ਜਿਹੜੀ ਖਾਦ ਬਾਜ਼ਾਰ ਦੇ ਵਿੱਚ ਹਜੇ ਤੱਕ ਨਹੀਂ ਆ ਰਹੀ। ਸੋ ਉਹਨਾਂ ਦੱਸਿਆ ਕਿ ਚਾਰ ਲਾਇਸੈਂਸ ਵੀ ਜਿਹੜੇ ਆ ਉਹ ਇਹ ਕੰਪਨੀਆਂ ਦੇ ਜਿਹੜੇ ਆ ਉਹ ਰੱਦ ਕਰ ਦਿੱਤੇ ਗਏ ਆ। ਸੋ ਇਸੇ ਕਰਕੇ ਹੀ ਬਾਜ਼ਾਰ ਦੇ ਵਿੱਚ ਆਪਾਂ ਨੂੰ ਡੀਏਪੀ ਨਹੀਂ ਮਿਲ ਰਹੀ। ਉਹਨਾਂ ਦੱਸਿਆ ਕਿ ਡੀਏਪੀ ਜਿਹੜੀ ਆ ਜਦੋਂ ਸਟਾਕ ਪੂਰਾ ਹੋ ਗਿਆ, ਉਦੋਂ ਜਲਦ ਹੀ ਜਿਹੜੀ ਆ ਫਿਰ ਦੁਬਾਰਾ ਤੋਂ ਬਾਜ਼ਾਰ ਦੇ ਵਿੱਚ ਆਵੇਗੀ। ਸੋ ਇਹ ਪਹਿਲੀ ਵਾਰ ਜਿਹੜੇ ਮੈਨੂੰ ਲੱਗਦਾ ਸੈਂਪਲ ਭਰੇ ਹੋਣਗੇ। ਪਹਿਲਾਂ ਜਿੰਨੀ ਖਾਦ ਆਪਾਂ ਕਈਆਂ ਨੂੰ ਚੰਗੀ ਮਿਲ ਗਈ, ਕਈਆਂ ਨੂੰ ਮਾੜੀ। ਸੋ ਇਹ ਬਹੁਤ ਜ਼ਿਆਦਾ ਲੁੱਟ ਜਿਹੜੀ ਕਿਸਾਨਾਂ ਨੂੰ ਹੋ ਰਹੀ ਸੀ। ਸੋ ਹੁਣ ਲੇਟ ਜ਼ਰੂਰ ਹੋ ਜੂਗੀ ਖਾਦ, ਪਰ ਆਪਾਂ ਨੂੰ ਜਿਹੜੀ ਖਾਦ ਆ ਉਹ ਸਹੀ ਮਿਲੂਗੀ। ਸੋ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ। ਧੰਨਵਾਦ ਜੀ।